ਤੋ ਸਤਿਗੁਰ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਸਦਾ ਥਿਰ ਰਹਿਣ ਵਾਲਾ ਉਹ ਪ੍ਰਭੂ ਪਿਆਰਾ ਮਿੱਠਾ ਲੱਗਣ ਲੱਗ ਪੈਂਦਾ ਹੈ, ਜਿਹੜੇ ਮਨੁੱਖ ਸਦਾ ਥਿਰ ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ ਨੇ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਵਿੱਚ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਰੰਗੇ ਜਾਂਦੇ ਨੇ, ਉਹਨਾਂ ਦੇ ਜਨਮ ਮਰਨ ਦਾ ਆਖਰ ਖਾਤਮਾ ਹੋ ਜਾਂਦਾ ਹੈ। ਔਰ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਹੇਠ ਕਹਿੰਦੇ ਨੇ ਕਿ ਪ੍ਰਭੂ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ ਮਨੁੱਖ ਸਦਾ ਥਿਰ ਉਸ ਪ੍ਰਭੂ ਦੇ ਵਿੱਚ ਲੀਨ ਰਹਿੰਦੇ ਨੇ ਔਰ ਲੀਨ ਹੋ ਜਾਂਦੇ ਨੇ। ਉਹਨਾਂ ਨੂੰ ਸੰਸਾਰ ਸਮੁੰਦਰ, ਸੰਸਾਰ ਸਾਗਰ ਦੇ ਵਿੱਚ ਮੁੜ ਮੁੜ ਗੋਤੇ ਨਹੀਂ ਖਾਣੇ ਪੈਂਦੇ। ਸਤਿਗੁਰ ਕਹਿੰਦੇ ਨੇ ਮਾਇਆ ਮੋਹ ਸਭ ਬਰਲ ਹੈ, ਦੂਜੇ ਭਾਏ ਖੁਆਈ ਰਾਮ। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਬਰਲ ਕਹਿੰਦੇ ਨੇ ਇੱਕ ਪਾਗਲਪਨ ਨੂੰ, ਝੱਲੇਪਨ ਨੂੰ। ਸਤਿਗੁਰ ਪਾਤਸ਼ਾਹ ਚੌਥੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਹੈ ਨਾ, ਜਿੱਥੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਪੁਰਖ ਜੇ ਮਾਰਿਆ ਭਰਮ ਭਰਮਿਆ ਘਰ ਛੋੜ ਗਿਆ, ਉਸ ਪਿੱਛੇ ਵੱਜੇ ਫੱਕੜੀ ਮੂੰਹ ਕਾਲਾ ਅੱਗੇ ਭਇਆ, ਉਸ ਅਰਲ ਬਰਲ ਮੂੰਹੋਂ ਨਿਕਲੇ ਨਿਤ ਝੱਗ ਸੁੱਟਦਾ ਮੂਆ। ਝੱਲਾ ਮਨੁੱਖ ਜਿਹੜਾ ਪਾਗਲ ਮਨੁੱਖ ਹੈ, ਉਹ ਕੋਈ ਸਹੀ ਗੱਲ ਤਾਂ ਕਦੀ ਕਰਦਾ ਨਹੀਂ, ਊਲ ਜਲੂਲ ਫਜ਼ੂਲ ਹੀ ਉਹ ਬੋਲਦਾ ਹੈ। ਤੇ ਜਿਹੜਾ ਮਾਇਆ ਦੇ ਮੋਹ ਦੇ ਵਿੱਚ ਹੈ ਉਹ ਸਭ ਬਰਲ ਹੈ, ਸਭ ਊਲ ਜਲੂਲ, ਸਭ ਪਾਗਲਪਨ ਹੈ, ਝੱਲਾਪਨ ਹੈ। ਹੁਣ ਜਿਹੜਾ ਮਨੁੱਖ ਡੀਂਗਾਂ ਮਾਰਦਾ ਫਿਰਦਾ ਹੈ, ਹਉਮੈ ਦੇ ਵਿੱਚ ਹੈ, ਉਹ ਹੈ ਤਾਂ ਅਸਲ ਦੇ ਵਿੱਚ ਗੁਰਮਤਿ ਦੇ ਮੁਤਾਬਕ ਪਾਗਲਪਨ ਹੀ। ਅਨਿਅਥਾ ਗੁਰਸਿੱਖ ਨੂੰ ਕਦੀ ਤੁਸੀਂ ਡੀਂਗਾਂ ਮਾਰਦੇ ਦੇਖਿਆ ਜਿਹੜਾ ਨਮਰਤਾ ਦੇ ਵਿੱਚ ਹੈ? ਮੈਂ ਆਪਣੇ ਵਰਗਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੁਰਸਿੱਖਾਂ ਦੀ ਗੱਲ ਕਰ ਰਿਹਾ। ਜਿਹੜੇ ਨਮਰਤਾ ਦੇ ਵਿੱਚ ਗੁਰਸਿੱਖ ਨੇ ਉਹ ਕਦੀ ਡੀਂਗਾਂ ਨਹੀਂ ਮਾਰਦੇ, ਉਹ ਕਦੀ ਆਪਣੀ ਜਾਤ ਦਾ ਦਾਅਵਾ ਨਹੀਂ ਕਰਦੇ, ਕਦੀ ਛਾਤੀ ਤੇ ਹੱਥ ਠੋਕ ਠੋਕ ਕੇ ਆਹ ਨਹੀਂ ਕਹਿੰਦੇ, ਉਹ ਕਿਸੇ ਕਿਸਮ ਦੀ ਹਉਮੈ ਨਹੀਂ ਕਰਦੇ। ਉਹ ਇੱਕ ਰੱਬ ਦੇ ਉਪਾਸ਼ਕ ਹੋ ਕੇ ਇੱਕ ਰੱਬ ਦੀ ਰਾਹ ਦੇ ਉੱਤੇ ਨਮਰਤਾ ਦੇ ਨਾਲ ਚੱਲਦੇ ਨੇ। ਇਸ ਕਰਕੇ ਉਹਨਾਂ ਦੇ ਕੋਲੋਂ ਕਦੀ ਵੀ ਅਰਲ ਬਰਲ ਨਹੀਂ ਮੂੰਹੋਂ ਸੁਣਾਂਗੇ ਆਪਾਂ। ਪਰ ਮਾਇਆ ਦੇ ਮੋਹ ਦੇ ਵਿੱਚ ਸਭ ਝੱਲਾਪਨ ਹੈ, ਦੂਜੇ ਭਾਏ ਖੁਆਈ ਰਾਮ। ਮਾਇਆ ਦੇ ਮੋਹ ਦੇ ਵਿੱਚ ਦੂਜੇ ਭਾਏ, ਇੱਕ ਅਕਾਲ ਪੁਰਖ ਨੂੰ ਛੱਡ ਕੇ ਬਾਕੀ, ਕਿਉਂਕਿ ਇੱਕ ਪਾਸੇ ਇੱਕ ਅਕਾਲ ਪੁਰਖ ਹੈ, ਦੂਸਰੇ ਪਾਸੇ ਮਾਇਆ ਹੈ। ਮਾਇਆ ਵਿਛਾਈ, ਮਾਇਆ ਦਾ ਜਾਲ ਵਿਛਾਇਆ ਅਕਾਲ ਪੁਰਖ ਨੇ ਹੈ, ਫਸਾਇਆ ਵੀ ਅਕਾਲ ਪੁਰਖ ਨੇ ਹੈ, ਕੱਢੇਗਾ ਵੀ ਅਕਾਲ ਪੁਰਖ ਹੀ। ਬਸ ਇਹ ਗੱਲ ਨੂੰ ਆਪਾਂ ਸਮਝਣਾ। ਔਰ ਇਸ ਕਰਕੇ ਸਤਿਗੁਰ ਕਹਿੰਦੇ ਨੇ ਕਿ ਖੁਆਰ ਹੋ ਰਹੇ ਨੇ ਲੋਕ। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਹੇਤੇ ਮੋਹ ਦੀ ਗੱਲ ਹੈ, ਮੋਹ ਦੇ ਵਿੱਚ ਮਾਤਾ ਪਿਤਾ ਯਾਨੀ ਕਿ ਪਰਿਵਾਰ ਦੀ ਗੱਲ ਹੈ। ਪਰਿਵਾਰ ਦੇ ਵਿੱਚ ਮਨੁੱਖ ਨੇ ਪਿਆਰ ਪਾਲਣਾ, ਮੋਹ ਨਹੀਂ। ਲੇਕਿਨ ਮਨੁੱਖ ਆਪਣੇ ਪਰਿਵਾਰ ਦੇ ਵਿੱਚ ਮੋਹ ਪਾਲ ਬੈਠਾ ਹੈ। ਜਿਵੇਂ ਮੈਂ ਬੇਨਤੀ ਕੀਤੀ ਸੀ ਕਿ ਜੇ ਸਤਿਗੁਰੂ ਜੀ ਨੇ ਵੀ ਮੋਹ ਪਾਲ ਲਿਆ ਹੁੰਦਾ ਤਾਂ ਕਿਵੇਂ ਭੇਜ ਸਕਦੇ ਸਨ ਆਪਣੇ ਬੱਚਿਆਂ ਨੂੰ ਆਪਣੇ ਸਾਹਮਣੇ, ਔਰ ਸ਼ਹੀਦ ਹੁੰਦਿਆਂ ਦੇਖ ਕੇ ਜੈਕਾਰੇ ਛਡਾਏ ਗਏ। ਐਸੀ ਸਮਰਥਤਾ, ਐਸਾ ਦ੍ਰਿੜ ਇਰਾਦਾ, ਐਸਾ ਭਰੋਸਾ ਔਰ ਐਸਾ ਵਿਸ਼ਵਾਸ।
ਅਨਿਯਥਾ ਜਿਸ ਵਕਤ ਸਿੱਖਾਂ ਨੇ ਕਿਹਾ ਸੀ ਕਿ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ, ਸਤਿਗੁਰਾਂ ਕੋਲ ਤਾਂ ਖਿਮਾ ਕਰਨੀ, ਗੱਲ ਨੂੰ ਸਮਝਾਉਣ ਲਈ ਗੱਲ ਕਰ ਰਿਹਾ, ਬਹਾਨਾ ਆ ਗਿਆ ਸੀ। ਅਗਰ ਮੋਹ ਮਾਇਆ ਦੇ ਵਿੱਚ ਫਸੇ ਹੁੰਦੇ ਤਾਂ ਕਿ ਸਿੱਖ ਆਪ ਹੀ ਕਹਿ ਰਹੇ ਨੇ ਬਸ ਹੁਣ ਮੈਨੂੰ ਹੋਰ ਕੀ ਚਾਹੀਦਾ ਹੈ। ਪਰ ਐਸਾ ਫੈਸਲਾ ਸਤਿਗੁਰ ਨੇ ਪ੍ਰਵਾਨ ਨਹੀਂ ਕੀਤਾ, ਕਬੂਲ ਨਹੀਂ ਕੀਤਾ। ਕਿਉਂ ਪ੍ਰਵਾਨ ਨਹੀਂ ਹੋਇਆ, ਕਿਉਂ ਕਬੂਲ ਨਹੀਂ ਹੋਇਆ? ਕਿਉਂਕਿ ਮੋਹ ਨਹੀਂ ਸੀ, ਹੇਤ ਨਹੀਂ ਸੀ, ਪਿਆਰ ਸੀ। ਐਸਾ ਤਾਂ ਨਹੀਂ ਹੈ ਕਿ ਸਤਿਗੁਰਾਂ ਨੂੰ ਆਪਣੇ ਸਾਹਿਬਜ਼ਾਦੇ ਨਾਲ ਜਾਂ ਆਪਣੇ ਸਿੱਖਾਂ ਦੇ ਨਾਲ ਪ੍ਰੀਤ ਨਹੀਂ ਸੀ। ਸਿੱਖਾਂ ਔਰ ਸਾਹਿਬਜ਼ਾਦੇ ਨਾਲ ਪ੍ਰੀਤ ਵੀ ਸੀ ਔਰ ਇੱਕੋ ਜਿਹੀ ਸੀ। ਕਿਉਂਕਿ ਜਿਹੜੀ ਮੋਹ ਹੈ ਨਾ, ਜਦੋਂ ਮੋਹ ਪ੍ਰੀਤ ਜਦੋਂ ਆਪਣੀ ਹੱਦ ਪਾਰ ਕਰਦੀ ਹੈ, ਜਦੋਂ ਮੋਹ ਬਣਦੀ ਹੈ, ਤਾਂ ਮੋਹ ਇੱਕ ਸਾਰ ਨਹੀਂ ਹੁੰਦਾ ਕਦਾ ਕਦੀ ਵੀ। ਕਿਸੇ ਦੇ ਲਈ ਮੋਹ ਜ਼ਿਆਦਾ ਹੁੰਦਾ, ਕਿਸੇ ਲਈ ਮੋਹ ਘੱਟ ਹੁੰਦਾ। ਲੇਕਿਨ ਜਿਹਦੀ ਸੱਚੀ ਪ੍ਰੀਤ ਹੈ, ਸੱਚੀ ਪ੍ਰੀਤ ਇੱਕ ਸਾਰ ਹੈ ਹਮੇਸ਼ਾ। ਜਿਹੜਾ ਪਿਆਰ ਕਰਦਾ ਹੈ, ਪਿਆਰ ਦੇ ਵਿੱਚ ਉਤਾਰ ਚੜਾਓ ਨਹੀਂ ਹੈ, ਮੋਹ ਦੇ ਵਿੱਚ ਹੀ ਉਤਾਰ ਚੜਾਓ ਨੇ। ਇਸ ਕਰਕੇ ਜਿਹੜੇ ਪਿਆਰ ਕਰਨ ਵਾਲੇ ਨੇ ਉਹ ਇੱਕ ਸਾਰ ਰਹਿੰਦੇ ਨੇ, ਕਿਉਂਕਿ ਮੋਹ ਦੇ ਵਿੱਚ ਫਸੇ ਹੋਏ ਲੋਕ ਜਿਹੜੀ ਭਾਵਨਾ ਨੂੰ ਹੀ ਨਹੀਂ ਸਮਝ ਸਕਦੇ। ਮੋਹ ਦੇ ਵਿੱਚ ਉਹ ਫਸੇ ਹੀ ਕਿਉਂ ਨੇ? ਕਿਉਂਕਿ ਪਹਿਲਾ ਕਦਮ ਹੀ ਗਲਤ ਸੀ, ਇਸ ਕਰਕੇ ਉਹ ਉਤਾਰ ਚੜਾਓ ਦੀ ਸਥਿਤੀ ਦੇ ਵਿੱਚ ਨੇ। ਸਤਿਗੁਰ ਕਹਿੰਦੇ ਨੇ ਐਸੀ ਸਥਿਤੀ ਦੇ ਵਿੱਚ ਪਲਚਾਈ, ਪਲਚਾਈ ਦਾ ਮਤਲਬ ਕੀ ਹੈ? ਉਲਝੀ ਹੋਈ, ਫਸੀ ਹੋਈ, ਤਾਣਾ ਬਾਣਾ ਸਾਰਾ ਉਲਝ ਜਾਂਦਾ ਹੈ, ਕਿਉਂਕਿ ਮੋਹ ਦੇ ਵਿੱਚ ਸਮਝ ਨਹੀਂ ਲੱਗਦੀ ਮਨੁੱਖ ਨੂੰ ਕੁਝ ਵੀ। ਆਖਰ ਮੋਹ ਪਾਲ ਕੇ ਕਰ ਵੀ ਕੀ ਲਏਗਾ, ਵਿਛੋੜਾ ਤਾਂ ਹੋਣਾ ਹੀ ਹੋਣਾ ਹੈ। ਇਸੇ ਕਰਕੇ ਸਤਿਗੁਰ ਕਹਿੰਦੇ ਹੇਤੇ ਪਲਚਾਈ ਪੁਰਬ ਕਮਾਈ ਮੇਟ ਨਾ ਸਕਿਆ ਕੋਈ। ਸੰਸਾਰ ਦੇ ਵਿੱਚ ਜੋ ਵੀ ਸਾਨੂੰ ਮਿਲ ਰਿਹਾ, ਜੋ ਮਿਲਿਆ, ਉਹ ਪੁਰਬ ਕਮਾਈ ਹੈ। ਪੁਰਬ ਜਨਮ ਕੇ ਮਿਲੇ ਸੰਜੋਗੀ, ਜਾਂ ਫਿਰ ਮਨ ਮੂਰਖ ਕਾਹੇ ਬਿਲਾਈਏ ਪੁਰਬ ਲਿਖੇ ਕਾ ਲਿਖਿਆ ਪਾਈ। ਸਭ ਕੁਝ ਪੁਰਬ ਭਾਵ ਪਹਿਲਾਂ ਦਾ, ਇਸ ਨੂੰ ਕੋਈ ਮਿਟਾ ਨਹੀਂ ਸਕਦਾ। ਹੁਣ ਜ਼ਾਹਿਰ ਤੌਰ ਉੱਪਰ ਜਿੰਨਾ ਵਕਤ ਅਸੀਂ ਬਿਤਾਣਾ ਹੈ, ਆਪਣੇ ਜਿੰਨੇ ਰਿਸ਼ਤੇਦਾਰ ਨੇ, ਜਿੰਨੇ ਕੁਟੁੰਬ ਨੇ, ਓਨਾ ਵਕਤ ਹੀ ਬਿਤਾਣਾ ਹੈ ਔਰ ਓਨਾ ਵਕਤ ਪਿਆਰ ਦੇ ਨਾਲ ਬਿਤਾਉਣਾ ਹੈ। ਇਸ ਕਰਕੇ ਕੁਟੁੰਬ ਦੇ ਨਾਲ ਪ੍ਰੀਤ ਕਰਨ ਤੋਂ ਇਨਕਾਰ ਨਹੀਂ ਹੈ, ਮੋਹ ਪਾਲਣ ਤੋਂ ਇਨਕਾਰ ਹੈ। ਤੇ ਮੋਹ ਦੀ ਅਵਸਥਾ ਕੀ ਹੈ? ਕੁਟੁੰਬ ਤੁਝੇ ਦੇਖਦਾ ਚਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚਲੇ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਏ। ਚਿੱਤ ਨਹੀਂ ਲਾਣਾ। ਪਿਆਰ ਲਾਉਣ ਵਿੱਚ, ਪਿਆਰ ਪਾਉਣ ਵਿੱਚ ਔਰ ਚਿੱਤ ਲਾਉਣ ਵਿੱਚ ਫਰਕ ਹੈ। ਚਿੱਤ ਕਿੱਥੇ ਲਾਣਾ? ਚਿੱਤ ਇੱਕ ਅਕਾਲ ਪੁਰਖ ਦੇ ਨਾਲ ਲਾਣਾ ਹੈ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਚਿੱਤ ਕਿਸੇ ਦੇ ਨਾਲ ਲਾਣਾ ਨਹੀਂ। ਔਰ ਅਗਰ ਇੱਕ ਅਕਾਲ ਪੁਰਖ ਦੇ ਨਾਲ ਚਿੱਤ ਲੱਗ ਗਿਆ ਤਾਂ ਕਿਸੇ ਹੋਰ ਨਾਲ ਚਿੱਤ ਲਾਉਣ ਦੀ ਲੋੜ ਵੀ ਨਹੀਂ। ਫਿਰ ਮਨੁੱਖ ਸੰਸਾਰਿਕ ਰਮਜ਼ ਨੂੰ ਸਮਝੇਗਾ। ਜਿਨ ਸ੍ਰਿਸ਼ਟ ਸਾਜੀ ਕਰ ਵੇਖੇ ਤਿਸ ਜੇਵੜਾ ਵਰਨਾ ਕੋਈ। ਇਹਦੇ ਨਾਲ ਆਪਾਂ ਚਿੱਤ ਲਾਣਾ ਹੈ, ਜਿਹਦੇ ਤੋਂ ਵੱਡਾ ਹੋਰ ਕੋਈ ਨਹੀਂ ਹੈ। ਲੇਕਿਨ ਪਾਤਸ਼ਾਹ ਕਹਿੰਦੇ ਨੇ ਮਨਮੁਖ ਅੰਧਾ ਤਪ ਤਪ ਖਪੇ ਬਿਨ ਸਬਦੇ ਸਾਂਤ ਨਾ ਆਈ। ਹੁਣ ਮਨਮੁਖ ਜਿਹੜਾ ਹੈ ਉਹ ਮੋਹ ਦੇ ਵਿੱਚ ਫਸਿਆ ਹੋਇਆ ਹੈ ਔਰ ਮੋਹ ਦੇ ਵਿੱਚ ਕੀ ਹੈ? ਗਰਮਾਇਸ਼ ਹੈ। ਤਪ ਤਪ ਕੇ ਖਪ ਰਿਹਾ ਹੈ, ਸ਼ਬਦ ਉਹਦੇ ਕੋਲ ਹੈ ਨਹੀਂ, ਇਸ ਕਰਕੇ ਸ਼ਾਂਤ ਨਹੀਂ ਆ ਰਹੀ।
ਔਰ ਕਈ ਤਾਂ ਮੈਂ ਐਸੇ ਲੋਕ ਵੀ ਦੇਖੇ ਨੇ ਜਿਹੜੇ ਕਰਦੇ ਨੇ ਕਥਾ ਜਾਂ ਜਿਹੜੇ ਕਰਦੇ ਨੇ ਕੀਰਤਨ, ਉਹ ਵੀ ਮੋਹ ਦੇ ਵਿੱਚ ਫਸੇ ਹੋਏ ਨੇ। ਸ਼ਾਂਤੀ ਉਹਨਾਂ ਦੇ ਮਨਾਂ ਦੇ ਵਿੱਚ ਵੀ ਨਹੀਂ, ਨਖਰੇ ਉਹ ਵੀ ਬੜੇ ਕਰਦੇ ਨੇ। ਹੁਣ ਤੇ ਚੜ੍ਹਦੀ ਕਲਾ 'ਚ ਨੇ, ਤੰਦਰੁਸਤ ਨੇ, ਆਪਣੀਆਂ ਅਰਦਾਸਾਂ ਕਰਵਾਉਂਦੇ ਨੇ। ਐਸੇ ਲੋਕ ਫਿਰ ਹਉਮੈ ਦੇ ਵਿੱਚ ਮਾਰੇ ਹੋਏ, ਰੱਬ ਨੂੰ ਨਹੀਂ ਸਮਝ ਸਕਦੇ, ਰੱਬ ਦਾ ਰਾਹ ਲੋਕਾਂ ਨੂੰ ਕੀ ਦੱਸਣਗੇ। ਪਾਤਸ਼ਾਹ ਕਹਿੰਦੇ ਨਾਨਕ ਬਿਨ ਨਾਵੇਂ ਸਭ ਕੋਈ ਭੂਲਾ ਮਾਇਆ ਮੋਹ ਖੁਆਈ। ਇਹ ਨਾਮ ਤੋਂ ਬਿਨਾਂ ਦੀ ਅਵਸਥਾ ਹੈ, ਕਿਉਂਕਿ ਨਾਮ ਤੋਂ ਬਿਨਾਂ ਭੁੱਲਿਆ ਹੋਇਆ ਮਨੁੱਖ ਹੀ ਮਾਇਆ ਦੇ ਵਿੱਚ ਖੁਆਰ ਹੋ ਰਿਹਾ ਹੈ। ਜਿਸ ਵਕਤ ਐਸੀ ਸਥਿਤੀ ਆਈ ਜਲਣ ਦੀ, ਇਹ ਜਗ ਜਲਦਾ ਦੇਖ ਕੇ ਭੱਜ ਪਏ ਹਰ ਸਰਨਾਈ ਰਾਮ। ਜਿਨ੍ਹਾਂ ਨੇ ਜਲਨ ਮਹਿਸੂਸ ਕੀਤੀ ਹਉਮੈ ਦੀ, ਹੁਣ ਜਿਹਨੂੰ ਜਲਨ ਮਹਿਸੂਸ ਹੀ ਨਹੀਂ ਹੋਈ, ਜਿਵੇਂ ਮੈਂ ਬੇਨਤੀ ਕਰਦਾ ਸੀ, ਹੁਣ ਸ਼ਰਾਬ ਪੀਣ ਵਾਲਾ ਆਪਣਾ ਅੰਦਰ ਸਾੜ ਰਿਹਾ, ਲੇਕਿਨ ਉਹਨੂੰ ਤਾਂ ਆਨੰਦ ਆ ਰਿਹਾ, ਮਹਿਸੂਸ ਹੀ ਨਹੀਂ ਹੋ ਰਹੀ ਜਲਨ। ਲੇਕਿਨ ਜਿਹੜੇ ਦੇਖਣ ਵਾਲੇ ਨੇ ਕਈ ਵਾਰੀ ਉਹ ਜਲਨ ਮਹਿਸੂਸ ਕਰ ਰਹੇ ਹੁੰਦੇ ਨੇ ਵੀ ਇਹ ਕੀ ਕਰ ਕੀ ਰਿਹਾ। ਸਿਗਰਟ ਪੀਂਦਿਆਂ ਦੇਖ ਕੇ ਕਈਆਂ ਨੂੰ ਨਫ਼ਰਤ ਦੇਖ ਕੇ ਨਫ਼ਰਤ ਜਾਗਦੀ ਹੈ, ਲੇਕਿਨ ਜਿਹੜਾ ਸਾੜ ਰਿਹਾ ਉਹਨੂੰ ਪਤਾ ਹੀ ਨਹੀਂ, ਉਹ ਖੁਸ਼ ਹੋ ਰਿਹਾ, ਆਨੰਦ ਨਾਲ ਸੂਟੇ ਲਾ ਰਿਹਾ। ਜਿਹੜੇ ਸੜਦੇ ਹੋਏ ਇਸ ਜਗਤ ਵਿੱਚ ਆਪਣੇ ਆਪ ਨੂੰ ਜਲਨ ਮਹਿਸੂਸ ਕਰਨਗੇ, ਉਹੀ ਸਰਨਾਈ ਜਾਣਗੇ। ਔਰ ਫਿਰ ਸਰਨਾਈ ਜਾ ਕੇ ਕਰਨਗੇ ਕਿ ਅਰਦਾਸ ਕਰੀ ਗੁਰਪੂਰੇ ਆਗੇ ਰੱਖ ਲਿਓ ਦੇ ਵਡਿਆਈ ਰਾਮ, ਰੱਖ ਲਿਓ ਸਰਨਾਈ ਹਰ ਨਾਮ ਵਡਾਈ ਤੁਧ ਜੇਵਡ ਅਵਰ ਨ ਦਾਤਾ, ਸੇਵਾ ਲਾਗੇ ਸੇਵਡ ਭਾਗੇ ਜੁਗ ਜੁਗ ਏਕੋ ਜਾਤਾ, ਜਤ ਸਤ ਸੰਜਮ ਕਰਮ ਕਮਾਵੇ ਬਿਨ ਗੁਰ ਗਤ ਨਹੀਂ ਪਾਈ, ਨਾਨਕ ਤਿਸ ਨੂੰ ਸ਼ਬਦ ਬੁਝਾਏ ਜੋ ਜਾਏ ਪਵੇ ਹਰ ਸਰਨਾਈ। ਗੱਲ ਬਿਲਕੁਲ ਸਪਸ਼ਟ ਹੈ। ਤੋ ਸਤਿਗੁਰੂ ਜੀ ਨੇ ਇਸ ਸਪਸ਼ਟ ਅਵਸਥਾ ਦੇ ਵਿੱਚ ਮਨੁੱਖ ਨੂੰ ਗੱਲ ਨੂੰ ਸਮਝਾ ਦਿੱਤਾ ਕਿ ਜੋ ਹਰ ਮਤ ਦੇ ਸਾ ਉਪਜੇ ਹਰ ਮਤ ਕਾਈ ਰਾਮ। ਗੁਰੂ ਦੀ ਸ਼ਰਨ ਪੈ ਕੇ ਹੀ ਆਤਮਿਕ ਅਵਸਥਾ ਪ੍ਰਾਪਤ ਹੋ ਸਕਦੀ ਹੈ, ਅਨਿਯਥਾ ਨਹੀਂ। ਔਰ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਅਕਾਲ ਪੁਰਖ ਦੀ ਸ਼ਰਨ ਜਾ ਪੈਂਦਾ, ਅਕਾਲ ਪੁਰਖ ਉਸ ਨੂੰ ਗੁਰੂ ਸ਼ਬਦ ਰਾਹੀਂ ਗੁਰ ਸ਼ਬਦ ਦੀ ਦਾਤ ਬਖਸ਼ਦਾ ਹੈ ਔਰ ਗੱਲ ਉਸ ਦੀ ਸਮਝ ਲੱਗ ਜਾਂਦੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।